ਤੁਸੀਂ ਸਾਰਾ ਪ੍ਰਧਾਨ ਜੀ, ਪ੍ਰਧਾਨ ਦੇ ਨਾਲ ਹੀ ਆ। ਪ੍ਰਧਾਨ ਦੇ ਬਾਰੇ ਸਮਝੋ, ਅਕੈਡਮੀ ਦੇ ਬਾਰੇ। ਪ੍ਰਧਾਨ ਜੀ ਦੇ ਬਾਰੇ ਸਮਝੋ।
ਗ੍ਰੇਡਿੰਗ ਆ ਜਿਹੜੀ ਫੋਟੋਗ੍ਰਾਫੀ ਦੀ ਮੇਨ ਸੈਂਸ, ਤੇ ਉਹਦੇ ਤੇ ਉਹਨਾਂ ਦਾ ਬਹੁਤ ਕੰਮ ਆ।
ਨਹੀਂ, ਮੁਬਾਰਕ ਅਮਰਜੀਤ ਗਰੇਵਾਲ ਜੀ ਨੂੰ। ਸੋ
ਨਾਜ਼ੁਕ ਸਿਚੁਏਸ਼ਨ ਦੇ ਵਿੱਚੋਂ ਦੀ ਗੁਜ਼ਰ ਰਿਹਾ। ਇਹਨੂੰ ਬਹੁਤੀ ਲੰਮੀ ਚੌੜੀ ਇਹਦੇ ਬਾਰੇ ਗੱਲਬਾਤ ਕਰਨ ਤੋਂ ਬਿਨਾਂ ਮੈਂ ਇਹ ਕਹਿ ਕੇ ਇਸ ਗੱਲ ਨੂੰ ਮੁਕਾਵਾਂਗਾ ਕਿ ਪੰਜਾਬ ਇਸ ਵੇਲੇ ਇੱਕ ਹੋਪਲੈਸ ਸਿਚੁਏਸ਼ਨ ਦੇ ਵਿੱਚੋਂ ਦੀ ਲੰਘ ਰਿਹਾ। ਹੋਪਲੈਸ ਸਿਚੁਏਸ਼ਨ ਦਾ ਮਤਲਬ ਆ ਕਿ ਉਹ ਸਿਚੁਏਸ਼ਨ ਜਿੱਥੇ ਜਿਸ ਨੂੰ ਸੁਧਾਰਿਆ ਨਾ ਜਾ ਸਕਦਾ ਹੋਵੇ। ਜਦੋਂ ਇਹੋ ਜਿਹੀ ਸਥਿਤੀ ਆ ਜਾਵੇ ਕਿ ਜਿੱਥੇ ਸੁਧਾਰ ਦੀ ਪੋਸੀਬਿਲਿਟੀ ਨਾ ਰਹੇ, ਤਾਂ ਉੱਥੇ ਜੋ ਪੋਸੀਬਿਲਿਟੀ ਬਚਦੀ ਆ, ਉਹਦਾ ਨਾਂ ਹੈ ਨਵ ਨਿਰਮਾਣ। ਪੰਜਾਬ ਨੂੰ ਜੇ ਬਚਾਉਣਾ ਤਾਂ ਇਹਦੀਆਂ ਜਿਹੜੀਆਂ ਵਰਤਮਾਨ ਲੀਹਾਂ ਨੇ, ਜਿਹੜੀਆਂ ਲੀਹਾਂ ਤੇ ਚੱਲਦੇ ਹੋਏ ਇਹ ਇਸ ਹੋਪਲੈਸ ਸਿਚੁਏਸ਼ਨ ਦੇ ਵਿੱਚ ਪਹੁੰਚ ਚੁੱਕਿਆ, ਉਹਨਾਂ ਲੀਹਾਂ ਨੂੰ ਬਦਲਣਾ ਹੋਵੇਗਾ। ਪੰਜਾਬ ਨੂੰ ਰੀਥਿੰਕ ਕਰਨਾ ਹੋਵੇਗਾ, ਪੰਜਾਬ ਨੂੰ ਰੀਸਟਰਕਚਰ ਕਰਨਾ ਹੋਵੇਗਾ। ਇਸੇ ਨੂੰ ਅਸੀਂ ਕਿਹਾ ਰੀਬੂਟਿੰਗ ਪੰਜਾਬ। ਦੂਸਰੀ ਸਥਿਤੀ ਇਹਦੇ ਵਿੱਚ ਜਿਹੜੀ ਮੈਂ ਸਾਂਝੀ ਕਰਨਾ ਚਾਹੁੰਦਾ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਪੰਜਾਬ ਨੂੰ ਇਸ ਸਥਿਤੀ 'ਚ ਪਹੁੰਚਾਇਆ, ਕਿਉਂਕਿ ਅਸੀਂ ਵੀ ਕਿਸੇ ਪੁਰਾਣੀ ਮਾਡਰਨਿਟੀ ਦੀ ਟ੍ਰੈਡੀਸ਼ਨ ਦਾ ਪਾਰਟ ਸੀਗੇ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਜਿਹੜੀ ਰੀਬੂਟਿੰਗ ਦੀ ਬੇਟਨ ਆ, ਇਹ ਯੂਥ ਨੂੰ ਸੰਭਾਲੀ ਜਾਵੇ। ਇਸੇ ਕਰਕੇ ਅਸੀਂ ਇਸ ਪ੍ਰੋਗਰਾਮ ਦਾ ਜਿਹੜਾ ਨਾਂ ਉਹ ਰੱਖਿਆ Rebooting Punjab, Handing Over Baton to the Youth। ਹੁਣ ਇਸ ਸਥਿਤੀ ਦੇ ਵਿੱਚ ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਬਹੁਤ ਸਾਰੇ ਲੋਕ ਅਕਸਰ ਪੁੱਛਦੇ ਨੇ ਕਿ ਪੰਜਾਬ ਦਾ ਕੀ ਬਣੇਗਾ।
ਤੁਹਾਨੂੰ ਵੀ ਪੁੱਛਦੇ ਹੋਣਗੇ ਜਾਂ ਅਸੀਂ ਆਪਣੇ ਆਪ ਨੂੰ ਵੀ ਪੁੱਛਦੇ ਹਾਂ ਕਿ ਪੰਜਾਬ ਦਾ ਕੀ ਬਣੇਗਾ। ਇੱਕੋ ਹੀ ਜਵਾਬ ਹੁੰਦਾ ਕਿ ਪੰਜਾਬ ਦਾ ਉਹੀ ਬਣੇਗਾ ਜੋ ਪੰਜਾਬ ਦੀ ਯੂਥ ਦਾ ਬਣੇਗਾ। ਤੇ ਇਸ ਕਰਕੇ ਅੱਜ ਦੇ ਇਸ ਪ੍ਰੋਗਰਾਮ ਨੂੰ, ਇਸ ਵੱਡੇ ਪ੍ਰੋਗਰਾਮ ਦੇ ਉਦਘਾਟਨ ਲਈ ਕਿਸੇ ਪੋਲੀਟੀਸ਼ੀਅਨ ਨੂੰ, ਕਿਸੇ ਵੱਡੇ ਬੰਦੇ ਨੂੰ ਨਹੀਂ, ਸਗੋਂ ਪੰਜਾਬ ਦੀਆਂ ਦੋ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਸ ਨੂੰ ਆਮੰਤਰਿਤ ਕੀਤਾ ਗਿਆ ਇਹਨੂੰ ਇਨੋਗਰੇਟ ਕਰਨ ਵਾਸਤੇ। ਇੱਕ ਉਸ ਵਾਈਸ ਚਾਂਸਲਰ ਨੂੰ ਜੋ ਪੰਜਾਬ ਦੇ ਵਿੱਚ ਸਸਟੇਨੇਬਲ ਡਿਵੈਲਪਮੈਂਟ ਦੇ ਪ੍ਰੋਜੈਕਟ ਨੂੰ ਦੇਖ ਰਹੇ ਨੇ, ਤੇ ਦੂਸਰੇ ਉਸ ਵਾਈਸ ਚਾਂਸਲਰ ਨੂੰ ਜੋ ਪੰਜਾਬ ਦੇ ਵਿੱਚ ਲੋਕਾਂ ਦੀ ਮਾਨਸਿਕਤਾ ਦੀ ਕੰਸਟਰਕਸ਼ਨ ਦੇ ਪ੍ਰੋਜੈਕਟ ਨੂੰ ਦੇਖ ਰਹੇ ਨੇ ਕਿ ਪੰਜਾਬ ਦੀ ਮਾਨਸਿਕਤਾ ਕਿਹੋ ਜਿਹੀ ਡਿਵੈਲਪ ਕਰਨੀ ਆ। ਸੋ ਇਹ ਜਿਹੜਾ ਸਥਿਤੀ ਆ ਕਿ ਯੂਥ ਨੂੰ ਨਵੀਆਂ ਲੀਹਾਂ ਤੇ ਕਿਵੇਂ ਤੋਰਨਾ, ਉਹਨਾਂ ਦੀ ਯੂਥ ਦੀ ਮਾਈਂਡਸੈਟ ਕਿਸ ਕਿਸਮ ਦਾ ਕੰਸਟਰਕਟ ਕਰਨਾ, ਇਹ ਇਸ ਪ੍ਰੋਜੈਕਟ ਦਾ ਜਾਂ ਇਸ ਮਹਾਂ ਉਤਸਵ ਦਾ ਮੁੱਖ ਜਿਹੜਾ ਉਦੇਸ਼ ਆ, ਇਹ ਆ। ਇਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ ਸੀ। ਇੱਕ ਗੱਲ ਮੈਂ ਹੋਰ ਮਤਲਬ ਇਸੇ ਸੰਬੰਧ 'ਚ ਕਰਨਾ ਚਾਹਾਂਗਾ ਕਿ ਹੁਣ ਤੱਕ ਅਸੀਂ ਸਿਰਫ ਚੀਜ਼ਾਂ ਨੂੰ ਨਖੇੜ ਕੇ, ਤੋੜ ਕੇ ਦੇਖਣ ਦੇ ਆਦੀ ਰਹੇ ਹਾਂ। ਅਸੀਂ ਬਹੁਤ ਕੰਪਾਰਟਮੈਂਟਲਾਈਜੇਸ਼ਨ ਕਰ ਲਈ। ਉਹ ਕੰਪਾਰਟਮੈਂਟਲਾਈਜੇਸ਼ਨ ਸਿਰਫ ਸਬਜੈਕਟਸ ਦੇ ਵਿੱਚ ਹੀ ਨਹੀਂ, ਸਾਡੇ ਮਾਈਂਡਸ ਦੇ ਵਿੱਚ ਵੀ ਉਤਰ ਆਈ ਹੈ। ਹੁਣ ਅਸੀਂ ਅਗਰ ਇਹ ਦੁਨੀਆ ਨੇ ਇਸ ਕੰਪਾਰਟਮੈਂਟਲਾਈਜੇਸ਼ਨ ਦਾ ਜਿਹੜਾ ਹਸ਼ਰ ਸੀ, ਇਸ ਪ੍ਰੋਜੈਕਟ ਦਾ ਜਿਹੜਾ ਹਸ਼ਰ ਸੀ, ਉਹ ਕਾਹਦੇ ਰੂਪ ਦੇ ਵਿੱਚ ਦੇਖਿਆ ਕਿ ਅਸੀਂ ਆਪਣਾ ਜਿਹੜਾ ਐਨਵਾਇਰਮੈਂਟ ਆ ਉਹ ਬਰਬਾਦ ਕਰ ਲਿਆ। ਅਸੀਂ ਜਿਹੜੀ ਸੁਸਾਇਟੀ ਦੇ ਵਿੱਚ ਜਿਹੜਾ ਵਕਫੇ ਸੀ, ਜਿਹੜਾ ਸੋਸ਼ਲ ਤੇ ਇਕਨੋਮਿਕ ਜਿਹੜੀ ਇਨਇਕੁਐਲਿਟੀ ਸੀ, ਉਹ ਬਹੁਤ ਸਿਖਰ ਤੇ ਲੈ ਗਏ ਹਾਂ। ਨੰਬਰ 3, ਅਸੀਂ ਜਿਹੜੀਆਂ ਟੈਕਨੋਲੋਜੀਜ਼ ਡਿਵੈਲਪ ਕਰ ਰਹੇ ਹਾਂ ਉਹ ਸਾਡੇ ਕੰਟਰੋਲ ਤੋਂ ਬਾਹਰ ਜਾ ਰਹੀਆਂ ਨੇ। ਇਹਨਾਂ ਚੀਜ਼ਾਂ ਨੂੰ ਐਡਰੈਸ ਕਰਨ ਵਾਸਤੇ ਜ਼ਰੂਰੀ ਆ ਕਿ ਸੁਸਾਇਟੀ ਨੂੰ, ਕੁਦਰਤ ਨੂੰ, ਐਗਜ਼ਿਸਟੈਂਸ ਨੂੰ, ਬੀਇੰਗ ਨੂੰ ਇੱਕ ਇੰਟੈਗਰੇਟਡ ਹੋਲ ਦੇ ਰੂਪ ਦੇ ਵਿੱਚ ਦੇਖਿਆ ਜਾਵੇ। ਇਸ ਕਰਕੇ ਇੱਥੇ ਅੱਜ science, technology, social sciences, nature ਤੇ ਕਾਸਮੋਸ, ਇਹਨਾਂ ਦੇ ਜਿਹੜੀ ਇੱਕ ਏਕਤਾ, ਇਹਨਾਂ ਦਾ ਜਿਹੜਾ ਨੈਟਵਰਕ ਆ, ਉਹਦੇ ਤੇ ਕਨਸੈਂਟਰੇਟ ਕਰਨ ਲਈ ਅਸੀਂ ਇੱਕ ਨਵੇਂ ਯੁੱਗ ਦਾ ਆਰੰਭ ਕਰਨ ਜਾ ਰਹੇ ਹਾਂ। ਮੈਂ ਇਹ ਯੁੱਗ ਦਾ ਆਰੰਭ ਇਸ ਕਰਕੇ ਕਹਿ ਰਿਹਾ ਕਿ ਇਹ ਕੰਮ ਵੈਸਟ ਨਹੀਂ ਕਰ ਸਕੇਗਾ, ਕਿਉਂਕਿ ਜਿਹੜੀ ਅਦਵੈਤ ਦੀ ਟ੍ਰੈਡੀਸ਼ਨ ਆ, ਉਹ ਸਿਰਫ ਇੰਡੀਆ ਕੋਲ ਆ, ਗੁਰੂ ਨਾਨਕ ਕੋਲ ਆ। ਅਗਰ ਦੁਨੀਆ ਨੇ ਸਰਵਾਈਵ ਕਰਨਾ ਇਸ ਟੈਕਨੋਲੋਜੀ ਦੇ ਯੁੱਗ ਦੇ ਵਿੱਚ, ਜਿੱਥੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਾਂ ਜਿਹੜੀਆਂ ਬਾਇਓਟੈਕਨੋਲੋਜੀਜ਼ ਨੇ, ਉਹ ਮਨੁੱਖ ਦੀ ਹੋਂਦ ਨੂੰ ਨਿਗੂਣਾ ਕਰ ਦੇਣਗੀਆਂ। ਮਨੁੱਖ ਨੇ ਕਿਵੇਂ ਆਪਣੀ ਹਸਤੀ ਬਚਾਉਣੀ ਆ, ਕਿਵੇਂ ਦੁਨੀਆ ਦੇ ਨਵੇਂ ਰਾਹਾਂ ਤੇ ਚੱਲਣਾ, ਕਿਵੇਂ ਨਵੀਆਂ ਫਲਾਈਟਸ ਲੈਣੀਆਂ ਨੇ, ਇਹਦੇ ਵਾਸਤੇ ਜ਼ਰੂਰੀ ਹੋ ਜਾਂਦਾ ਕਿ ਅਸੀਂ ਟੈਕਨੋਲੋਜੀ ਦੇ ਨਾਲ, ਜਿਹਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਕਹੀਏ ਜਾਂ ਬਾਇਓਟੈਕਨੋਲੋਜੀਜ਼ ਕਹੀਏ ਜਾਂ ਹੋਰ ਬਹੁਤ ਸਾਰੀਆਂ ਟੈਕਨੋਲੋਜੀਜ਼ ਨੇ, ਉਹਨਾਂ ਦੇ ਨਾਲ ਕੋਆਪਰੇਟ ਕਿਵੇਂ ਕਰਨਾ, ਕੋਐਗਜ਼ਿਸਟ ਕਿਵੇਂ ਕਰਨਾ, ਇੱਕ ਸਿੰਬਾਇਓਟਿਕ ਰਿਲੇਸ਼ਨਸ਼ਿਪ ਕਿਵੇਂ ਬਿਲਡ ਕਰਨਾ। ਸੋ ਇਸ ਸਾਰੇ ਫੈਸਟੀਵਲ ਦਾ ਸਿਰਫ ਗਾਉਣ ਵਜਾਉਣ ਨਹੀਂ ਹੈ ਮੰਤਵ। ਇਸ ਕਰਕੇ ਇਹ ਕਹਿਣਾ ਬਹੁਤ ਠੀਕ ਹੋਏਗਾ ਕਿ ਕਲਚਰ ਆਪਣੇ ਇੱਕ ਨਵੇਂ ਫੇਜ਼ ਦੇ ਵਿੱਚ ਐਂਟਰ ਕਰ ਰਹੀ ਹੈ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਇੰਸ ਟੈਕਨੋਲੋਜੀ ਆ, ਉਹ ਬਹੁਤ ਹੱਦ ਤੱਕ ਜਿਹੜੀ ਟੈਕਨੋਲੋਜੀ ਆ ਉਹ ਖੁਦ ਹੀ ਉਹਨੂੰ ਸੰਭਾਲ ਲੇਗੀ, ਲੇਕਿਨ ਉਸ ਟੈਕਨੋਲੋਜੀ ਨੂੰ ਹਿਊਮਨ ਦੇ ਨਾਲ ਕਿਵੇਂ ਅਲਾਈਨ ਕਰਨਾ, ਉਹਨੂੰ ਜਿਹੜੀਆਂ ਐਥੀਕਲ ਲੀਹਾਂ ਤੇ ਕਿਵੇਂ ਤੋਰਨਾ, ਇਹ ਮਨੁੱਖ ਨੂੰ ਹੀ ਸੋਚਣਾ ਪਏਗਾ। ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹ ਇੱਕ ਯੂਨੀਵਰਸਲ ਆਨਸਰਿੰਗ ਮਸ਼ੀਨ ਆ, ਉਹ ਤੁਹਾਡੇ ਹਰ ਸਵਾਲ ਦਾ ਜਵਾਬ ਦੇ ਸਕਦੀ ਆ, ਪਰ ਸਵਾਲ ਪੁੱਛ ਨਹੀਂ ਸਕਦੀ, ਕਿਉਂਕਿ ਜਿਹੜਾ ਸਵਾਲ ਪੁੱਛਣਾ ਉਹ ਐਕਸਪੀਰੀਅੰਸ ਚੋਂ ਪੈਦਾ ਹੋਣਾ, ਤੇ ਜਿਹੜਾ ਐਕਸਪੀਰੀਅੰਸ ਆ ਉਹ ਬਾਡੀ ਦਾ ਜਿਹੜਾ ਐਕਸਪੀਰੀਅੰਸ ਆ, ਹਿਊਮੈਨਿਟੀ ਦਾ ਜਿਹੜਾ।
ਸੈਮੀਨਾਰ ਦੀ ਅਸੀਂ 2 ਮਹੀਨਿਆਂ ਦੀ ਲੜੀ ਆ, ਉਹਦੇ ਉਦਘਾਟਨੀ ਪ੍ਰੋਗਰਾਮ ਲਈ ਸਾਰੇ ਸਾਡੇ ਵੀਸੀ ਸਾਹਿਬ, ਸਾਰੇ ਬਹੁਤ ਇੰਪੋਰਟੈਂਟ ਲੋਕ ਜਿਹੜੇ ਲਿਟਰੇਚਰ ਆਰਟ ਨਾਲ ਜੁੜੇ ਆ, ਸਭ ਦਾ ਬਹੁਤ ਬਹੁਤ ਸਵਾਗਤ। ਅਸੀਂ ਇਹ ਸੋਚਿਆ ਸੀਗਾ ਕਿ ਅਸੀਂ 100 ਦਿਨ ਦਾ ਇੱਕ ਪ੍ਰੋਜੈਕਟ ਸੀ ਸਾਡਾ ਤੇ ਪ੍ਰੋਗਰਾਮ ਦਾ, ਕਿ ਜਿਹਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਸਾਰੇ ਸ਼ਹਿਰਾਂ ਨੂੰ ਇਨਵੋਲਵ ਕਰਾਂਗੇ, ਈਵਨ ਟਾਊਨਸ਼ਿਪ ਵੀ ਅਸੀਂ ਇਨਵੋਲਵ ਕਰਨੇ ਚਾਹੁੰਦੇ ਸੀ ਵਿੱਚ। ਪਰ ਉਹ ਸਾਡੇ ਕੋਲੇ ਇਹ ਪ੍ਰੋਗਰਾਮ ਬਣਾਏ ਹੋਏ ਸੀ, ਸਾਰਾ ਬਲੂ ਪ੍ਰਿੰਟ ਰੈਡੀ ਸੀ, ਸਾਡਾ ਬਜਟ ਆਉਣ 'ਚ ਥੋੜ੍ਹੀ ਜਿਹੀ ਦੇਰੀ ਹੋ ਗਈ ਤੇ ਫਿਰ ਸੋਚਿਆ ਸੀ ਵੀ 31 ਮਾਰਚ ਤੱਕ ਸਾਰਾ ਕੁਝ ਕਰਨਾ, ਤੇ ਸਾਡੇ ਕੋਲ 2.25 ਮਹੀਨੇ ਸੀ, ਤੇ ਫਿਰ ਅਸੀਂ 2 ਮਹੀਨਿਆਂ ਦਾ ਇਹ ਪ੍ਰੋਜੈਕਟ ਚਾਕ ਆਊਟ ਕੀਤਾ ਸਾਰਾ। ਉਹ ਪਹਿਲੇ ਪ੍ਰੋਗਰਾਮ ਥੋੜ੍ਹੇ 2-3 ਸਾਨੂੰ ਥਾਵਾਂ ਘੱਟ ਵੀ ਕੀਤੀਆਂ ਨੇ, ਪਰ ਇਸ ਸਾਰੇ ਪ੍ਰੋਗਰਾਮਾਂ ਦੇ ਵਿੱਚ ਜੋ ਅਸੀਂ ਕਰਨਾ ਚਾਹੁੰਦੇ ਹਾਂ, ਜੋ ਸਾਡਾ ਮੇਨ ਥੀਮ ਹੈ ਇਸ ਪ੍ਰੋਜੈਕਟ ਦਾ, ਉਹ ਹੈਗਾ ਰੀਬੂਟਿੰਗ ਪੰਜਾਬ, ਕਿ ਅਸੀਂ ਹਰ ਉਹ ਪੰਜਾਬੀ ਦੇ ਮਨ ਨੂੰ ਟੱਚ ਕਰਨਾ ਚਾਹੁੰਦੇ ਹਾਂ, ਖਾਸ ਤੌਰ ਤੇ ਯੂਥ ਨੂੰ, ਕਿ ਉਹ ਜੋ ਪੰਜਾਬ ਦੇ ਵਿੱਚ ਸਾਨੂੰ ਉਦਾਸੀ ਦੇ ਕਿਤੇ ਬੱਦਲ ਨਜ਼ਰ ਆਉਂਦੇ ਆ, ਕਿਤੇ ਕਿਸੇ ਤਰ੍ਹਾਂ ਦਾ ਇੱਕ ਹੋਪਲੈਸਨੈਸ ਨਜ਼ਰ ਆਉਂਦੀ ਹੈ, ਉਹਨੂੰ ਅਸੀਂ ਇੱਕ ਐਨਰਜੀ 'ਚ ਕਨਵਰਟ ਕਰਨਾ ਸਾਰੀ ਗੱਲ ਨੂੰ, ਜਿਹਦੇ ਲਈ ਸਭ ਤੋਂ ਵੱਡੀ ਜ਼ਿੰਮੇਵਾਰੀ ਯੂਥ 'ਤੇ ਆਉਂਦੀ ਹੈ ਤੇ ਅਸੀਂ ਉਹਨਾਂ ਨੂੰ ਫੋਕਸ ਰੱਖ ਕੇ ਸਾਰੇ ਪ੍ਰੋਗਰਾਮ ਬਣਾਏ ਨੇ। ਸਾਡੇ ਸਾਰੇ ਸੈਮੀਨਾਰਸ, ਐਗਜ਼ੀਬਿਸ਼ਨਸ, ਮਿਊਜ਼ਿਕ ਦੇ ਪ੍ਰੋਗਰਾਮਸ ਤੇ ਉਹ ਜਿਹੜੀ ਸੈਮੀਨਾਰਸ ਦੀ ਰੇਂਜ ਆ, ਉਹ ਸਾਰੀ ਅਸੀਂ ਇਸ ਤਰ੍ਹਾਂ ਦਾ ਕੋਈ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕੋਈ ਇੰਪੋਰਟੈਂਟ ਇਸ਼ੂ ਜਿਹੜਾ ਉਹ ਰਹਿ ਨਾ ਜਾਵੇ, ਤਾਂ ਕਿ ਹਰ ਸੈਕਸ਼ਨ ਨੂੰ ਉਹਦੇ ਨਾਲ ਜੋੜਿਆ ਜਾ ਸਕੇ, ਉਹਨਾਂ ਕ੍ਰਾਈਸਿਸ ਬਾਰੇ ਅਸੀਂ ਜਾਣਕਾਰੀ ਦੇ ਸਕੀਏ ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਸਾਂਝ ਪਵੇ ਉਹ ਸਾਰੇ ਇਸ਼ੂਜ਼ ਦੇ ਨਾਲ, ਉਹ ਉਹਨੂੰ ਫੀਲ ਕਰਨ ਕਿ ਯੈਸ, ਸਾਡੇ ਆਲੇ ਦੁਆਲੇ ਦੇ ਕੁਝ ਕਸ਼ਟ ਨੇ ਜਿਨ੍ਹਾਂ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਮੇਰੀ ਵੀ ਹੈ, ਜਿਹੜਾ ਵੀ ਸੁਣਨ ਵਾਲਾ ਜਾਂ ਜਿਹੜੇ ਯੂਥ ਹੈ ਸਾਰੇ। ਸੋ ਅਸੀਂ ਇਹ ਉਮੀਦ ਕਰਦੇ ਹਾਂ ਕਿ ਇਹਦੇ 'ਚ ਅੱਜ ਤੋਂ ਜਿਹੜੇ 2 ਮਹੀਨੇ ਦਾ ਸਾਡਾ ਪ੍ਰੋਜੈਕਟ ਆ, ਉਹਦੇ 'ਚ ਤੁਸੀਂ ਸਾਰੇ ਤੇ ਤੁਹਾਡੇ ਆਲੇ ਦੁਆਲੇ ਦੇ ਸਾਰੇ ਲੋਕ ਹੋਰ ਵੀ ਜਿਹੜੇ ਨੇ ਉਹ ਵੀ ਸ਼ਾਮਲ ਹੋਣਗੇ। ਤੇ ਇਹ ਅਸੀਂ ਫਿਲਹਾਲ 9 ਸ਼ਹਿਰ ਇਹਦੇ 'ਚ ਲਏ ਨੇ ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਪ੍ਰੋਗਰਾਮ ਹੋਣਗੇ। ਉਹ Chandigarh, ਅੰਮ੍ਰਿਤਸਰ, ਜਲੰਧਰ, ਬਰਨਾਲਾ, ਮਾਨਸਾ, ਫਰੀਦਕੋਟ, ਪਟਿਆਲਾ, ਸਾਰੇ ਅਸੀਂ ਮੇਜਰ ਸਿਟੀ, 9 ਮੇਜਰ ਸਿਟੀਜ਼ ਅਸੀਂ ਲੈ ਰਹੇ ਹਾਂ। ਲੁਧਿਆਣਾ ਉਹਨਾਂ 'ਚ ਮੇਨ ਹੈ। ਸੋ ਉੱਥੇ ਅਸੀਂ ਯੂਨੀਵਰਸਿਟੀਆਂ ਤੇ ਮੇਜਰ ਇੰਸਟੀਚਿਊਟ ਸਾਰੇ ਇਨਵੋਲਵ ਕੀਤੇ ਨੇ। ਤੇ ਇਹ ਸਾਡੀ ਕੋਸ਼ਿਸ਼ ਇੱਕ ਤਰ੍ਹਾਂ ਨਾਲ ਇਹ ਹੈ ਕਿ ਜੋ ਹੁਣ ਤੱਕ ਚੱਲਿਆ ਉਦੋਂ ਥੋੜ੍ਹਾ ਪਨਾ ਵੱਡਾ ਕਰ ਦਈਏ, ਥੋੜ੍ਹਾ ਵਾਰ ਵੱਡਾ ਕਰ ਦਈਏ ਤੇ ਉਹਦੇ ਵਿੱਚ ਸਾਰੇ ਵੱਧ ਲੋਕ ਇਨਵੋਲਵ ਹੋ ਜਾਣ ਸਾਰੀ ਗੱਲ ਦੇ ਵਿੱਚ। ਇਸ ਦੇ ਵਿੱਚ ਇੱਕ ਜਿਹੜੀ ਗੱਲ ਮੈਨੂੰ ਇੱਥੇ ਕਹਿਣ ਦੇ ਵਿੱਚ ਬੜਾ ਮਾਣ ਹੋਏਗਾ ਕਿ ਅਕੈਡਮੀ ਦੇ ਆਰਟ ਕੌਂਸਲ ਦੇ ਵਿੱਚ ਪਹਿਲਾਂ ਜਿਹੜੀਆਂ 3 ਲੈਗਸ ਨੇ, ਜਿਹੜੀਆਂ ਅਕੈਡਮੀਜ਼ ਨੇ 3, ਲਿਟਰੇਚਰ ਦੀ ਹੈ, ਆਰਟਸ ਦੀ ਹੈ ਤੇ ਥੀਏਟਰ ਦੀ ਹੈ। ਪਰ ਜਿਹੜੀ ਨੀਡ ਆਫ ਆਰ ਸੀ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਡਿਜੀਟਲ ਸਿਸਟਮ ਨੂੰ ਅਡਾਪਟ ਕੀਤਿਆਂ ਉਹਦੇ ਵਿੱਚ ਚੁੱਭੀ ਮਾਰਿਆਂ ਗੁਜ਼ਾਰਾ ਨਹੀਂ ਉਸ ਤੋਂ ਬਿਨਾਂ। ਸੋ ਅਸੀਂ ਇੱਕ ਨਵੀਂ ਅਕੈਡਮੀ ਇਹਦੇ 'ਚ ਪ੍ਰਪੋਜ਼ ਕੀਤੀ ਜਿਹੜੀ ਸਾਡੀ ਪਹਿਲੀ ਮੀਟਿੰਗ ਦੇ ਵਿੱਚ ਪਾਸ ਹੋ ਗਈ। ਉਹਦਾ ਹੁਣ ਰਜਿਸਟ੍ਰੇਸ਼ਨ ਤੇ ਹੋਰ ਜਿਹੜੀਆਂ ਫਾਰਮੈਲਿਟੀਜ਼ ਨੇ ਉਹ ਚੱਲ ਰਹੀਆਂ ਨੇ। ਉਸ ਅਕੈਡਮੀ ਦਾ ਨਾਮ ਅਸੀਂ ਰੱਖਿਆ Punjab Academy of Cinema and Digital Arts. ਉਹਦੇ ਵਿੱਚ ਅਸੀਂ ਜਿੰਨੀਆਂ ਸਿਨੇਮੈਟਿਕ ਟੈਕਨੋਲੋਜੀ ਨੇ ਉਹਨਾਂ ਬਾਰੇ, ਜਿੰਨਾ ਅਸੀਂ AI ਦੇ ਨਾਲ ਸੰਬੰਧਿਤ ਚੀਜ਼ਾਂ ਨੇ ਉਹਨਾਂ ਦਾ ਫਿਲਮਸ 'ਤੇ ਕੀ ਅਸਰ ਆ, ਤਾਂ ਜਾਂ ਅਦਰਵਾਈਜ਼ ਸਾਡੇ ਡੇਲੀ ਮਤਲਬ ਇੱਕ ਟੂਲ ਆ ਸਾਡੇ ਸਾਰਿਆਂ ਦੇ ਹੱਥ 'ਚ ਜਿਹੜਾ ਸਾਨੂੰ ਇਸ ਸੰਸਾਰ ਨਾਲ ਸਿੱਧਾ ਜੋੜਦਾ। ਤੇ ਉਹਦੇ ਲਈ ਅਸੀਂ ਸਾਰੀਆਂ ਅਕੈਡਮੀਆਂ ਦੇ ਜਦੋਂ ਅਸੀਂ ਅਹੁਦੇਦਾਰ ਚੁਣਨੇ ਸੀ ਤਾਂ ਇਹ ਸੀ ਮੇਰੇ ਮਨ 'ਚ ਕਿ ਆਪਣੇ ਆਪਣੇ ਫਨ ਦੇ ਮਾਸਟਰਸ ਹੋਣ ਉਹ ਸਾਰੇ।
ਤੇ ਅਸੀਂ ਨਵੀਂ ਅਕੈਡਮੀ ਲਈ ਹਰਜੀਤ ਜੀ ਨੇ ਸਾਡੇ ਦੂਰਦਰਸ਼ਨ ਤੋਂ, ਸਭ ਜਾਣਦੇ ਹਾਂ ਅਸੀਂ ਉਹਨਾਂ ਨੂੰ, ਉਹਨੇ ਬਹੁਤ ਸਾਰੀਆਂ ਫਿਲਮਸ ਬਣਾਈਆਂ, ਉਹਨਾਂ ਨੂੰ ਉਹ ਜ਼ਿੰਮੇਵਾਰੀ ਸੌਂਪੀ। ਥੀਏਟਰ ਦੇ ਵਿੱਚ ਸਾਡੇ ਕੋਲੇ ਅਸ਼ਵਨੀ ਚੈਟਲੇ ਜੀ ਨੇ, ਉਹ ਉਹ ਬੰਦੇ ਨੇ ਜਿਨ੍ਹਾਂ ਨੇ ਲੁਧਿਆਣੇ 'ਚ ਥੀਏਟਰ ਟਿਕਟਾਂ 'ਤੇ ਦਿਖਾਇਆ ਤੇ ਉਹ ਸਮਾਂ ਜਿਹੜਾ ਬਦਲਿਆ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਈਆਂ ਨੇ, ਪਰ ਹਰਪਾਲ ਟਿਵਾਣਾ ਤੇ ਅਸ਼ਵਨੀ ਚੈਟਲੇ ਉਹ ਦੋ ਨਾਂ ਨੇ ਜਿਨ੍ਹਾਂ ਨੇ ਥੀਏਟਰ ਨੂੰ ਲੋਕਾਂ ਦੇ ਮਨਾਂ 'ਚ ਵਸਾ ਤਾ ਤੇ ਲੋਕ ਟਿਕਟ ਲੈ ਕੇ ਆ ਕੇ ਥੀਏਟਰ ਦੇਖਦੇ ਸੀ। ਇਸੇ ਤਰ੍ਹਾਂ ਹੀ ਸਾਡੇ ਕੋਲੇ ਆਰਟ ਦੇ ਵਿੱਚ ਸਾਡੇ ਕੋਲੇ ਯੰਗ ਮਾਸਟਰਸ ਨੇ ਜਿਹੜੇ, ਅਸੀਂ ਉਹਨਾਂ ਨੂੰ ਗੁਰਦੀਪ ਧੀਮਾਨ, ਜਸਪਾਲ ਕਮਾਣਾ ਤੇ ਸੁਮਿਤ ਜੀ ਨੂੰ ਅਸੀਂ ਲਿਆ ਔਰ ਸਮਝਦੇ ਅਸੀਂ ਕਿ ਸਾਡੀਆਂ ਸਾਰੀਆਂ ਅਕੈਡਮੀ 'ਚ ਸਭ ਤੋਂ ਜਿਹੜਾ ਯੰਗ ਬਲੱਡ ਆ, ਐਨਰਜੈਟਿਕ ਬਲੱਡ ਆ, ਉਹ ਇਸ ਅਕੈਡਮੀ ਨਾਲ ਜੁੜਿਆ। ਲਿਟਰੇਚਰ ਦੇ ਵਿੱਚ ਸਾਡੇ ਕੋਲੇ ਡਾਕਟਰ ਆਤਮ ਰੰਧਾਵਾ ਨੇ, ਜਿਹੜੇ ਪੜ੍ਹਾਉਣ ਦੇ ਨਾਲ ਨਾਲ ਦੋ ਜਰਨਲ ਕੱਢਦੇ ਨੇ, ਖਾਲਸਾ ਕਾਲਜ ਅੰਮ੍ਰਿਤਸਰ ਤੋਂ ਨੇ, ਤੇ ਉਹਨਾਂ ਜਿਹੜਾ ਉਹ ਫੈਸਟੀਵਲ ਕਰਦੇ ਨੇ ਅੰਮ੍ਰਿਤਸਰ ਦੇ ਵਿੱਚ, it's one of its kind, ਬਹੁਤ ਵਧੀਆ ਉਹਨਾਂ ਦਾ ਸ਼ੋਅ ਹੁੰਦਾ ਤੇ ਉਹਨਾਂ ਦੀ ਉਸ ਐਨਰਜੀ ਨੂੰ ਅਸੀਂ ਆਪਣੀ ਅਕੈਡਮੀ ਦੇ ਵਿੱਚ ਨਾਲ ਜੋੜਿਆ। ਸੋ ਇਸ ਤਰ੍ਹਾਂ ਅਸੀਂ ਮਤਲਬ ਇਹ ਜਿਹੜਾ ਟਰਾਈਐਡ ਤੋਂ ਬਾਅਦ ਅਸੀਂ ਚਾਰ ਯੂਨਿਟ ਜਿਹੜੇ ਬਣਾਏ ਨੇ ਤੇ ਮੈਨੂੰ ਬਹੁਤ ਉਮੀਦ ਆ ਕਿ ਅਸੀਂ ਇਹ ਸਾਰੇ ਕੰਮ ਕਰ ਸਕਾਂਗੇ ਜਿਹੜੇ ਇਸ ਵੇਲੇ ਸਾਨੂੰ ਲੋੜ ਵੀ ਆ। ਤੇ ਇੱਕ ਗੱਲ ਮੈਨੂੰ ਇਹ ਕਿ ਇਸ ਸਾਰੇ ਪ੍ਰੋਜੈਕਟ ਦੇ ਵਿੱਚ ਸਾਡੇ ਸੀਐਮ ਭਗਵੰਤ ਮਾਨ ਜੀ ਦਾ ਵੀ ਬੜਾ, ਉਹਨਾਂ ਦੀ ਇੱਛਾ ਦਾ ਵੀ ਬੜਾ ਇਹਦੇ 'ਚ ਦਖਲ ਹੈ ਉਹਨਾਂ, ਕਿਉਂਕਿ ਉਹ ਆਰਟਸ ਦੇ ਵਿੱਚੋਂ ਆਏ ਨੇ ਪੋਲਿਟਿਕਸ ਦੇ ਵਿੱਚ। ਸੋ ਉਹਨਾਂ ਦੀ ਬਹੁਤ ਇੱਛਾ ਸੀ ਕਿ ਅਸੀਂ ਦੋ ਕੰਮ ਕਰਨੇ ਨੇ ਬਹੁਤ ਜ਼ਰੂਰੀ। ਇੱਕ, ਅਸੀਂ ਪਿਛਲੇ ਮਹੀਨੇ ਅੰਮ੍ਰਿਤਸਰ ਯੂਨੀਵਰਸਿਟੀ ਦੇ ਵਿੱਚ ਉਹ ਖੁਦ ਅਨਾਉਂਸ ਕਰਕੇ ਗਏ ਨੇ ਕਿ ਅਸੀਂ AI ਦੇ ਨਾਲ ਸੰਬੰਧਿਤ ਇੱਕ ਸੈਂਟਰ ਉੱਥੇ ਐਸਟੈਬਲਿਸ਼ ਕਰਨਾ। ਸਾਡੇ ਕੋਲੇ ਵੀਸੀ ਸਾਹਿਬ ਬੈਠੇ ਨੇ, ਉਹ ਉਸ ਤੋਂ ਬਾਅਦ ਬੜੀ ਤੇਜ਼ੀ ਨਾਲ ਉਹ ਸਾਰੇ ਕੰਮ ਅੱਗਿਓਂ ਉਹਦੀਆਂ ਫਾਰਵਰਡਿੰਗ ਹੋ ਰਹੀਆਂ ਨੇ ਸਾਰੀਆਂ। ਉਹ ਜਿਹੜਾ ਸੈਂਟਰ ਆ, ਉਹ Surjit Patar ਜੀ ਦੇ ਨਾਮ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਐਸਟੈਬਲਿਸ਼ ਹੋ ਰਿਹਾ। ਇਸੇ ਤਰ੍ਹਾਂ ਉਹਨਾਂ ਦਾ ਫਿਲਮਸ ਦੇ ਵਿੱਚ ਇੰਟਰਸਟ ਹੈ ਕਿ ਫਿਲਮ ਸਿਟੀ ਬਣਾਉਣਾ ਚਾਹੁੰਦੇ ਆ ਤੇ ਸਾਡੇ ਕੋਲੇ ਅਸ਼ਵਨੀ ਚੈਟਲੇ ਜੀ ਆ, ਜਿਹੜੇ ਯੂਪੀ ਦੇ ਵਿੱਚ 1100 ਏਕੜ ਦਾ ਫਿਲਮ ਸਿਟੀ ਆਲਰੇਡੀ ਬਣਾ ਰਹੇ ਨੇ, ਉਹ ਵੀ ਆਉਣ ਵਾਲੇ ਸਮੇਂ 'ਚ ਉਹ ਚੀਜ਼ਾਂ ਕਲੱਬ ਕਰਨਗੀਆਂ ਤੇ ਅਸੀਂ ਉੱਤੇ ਵੀ ਕੰਮ ਕਰਾਂਗੇ। ਤੇ ਅੱਜ ਕਿਉਂਕਿ ਅਸੀਂ ਰੰਧਾਵਾ ਸਾਹਿਬ ਦੀ ਤਾਬਿਆ 'ਚ ਬੈਠੇ ਕਹੋ, ਤੇ ਮੈਂ ਆਪਣੀ ਇਸ ਜਿਹੜੀ ਸਪੇਸ ਮੈਨੂੰ ਮਿਲੀ ਹੈ ਬੋਲਣ ਦੀ, ਉਹਦਾ ਜਿਹੜਾ ਦਾ ਕਲੋਜ਼ਿੰਗ ਸੈਸ਼ਨ ਆ, ਉਹ ਮੈਂ ਰੰਧਾਵਾ ਸਾਹਿਬ ਦੇ ਬਾਰੇ ਇੱਕ ਕਵਿਤਾ ਲਿਖੀ ਹੈ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦਾ।
MS Randhawa. ਮਨ ਸੋਚੀ ਕਾਗਜ਼ ਤੇ ਖਿੱਚੀ ਲੀਕ, ਦਿਨਾਂ 'ਚ ਹੀ ਇਮਾਰਤ ਵਾਂਗ ਖੜੀ ਹੋ ਜਾਂਦੀ। ਮਨ ਸੋਚੀ ਕਾਗਜ਼ ਤੇ ਖਿੱਚੀ ਲੀਕ, ਦਿਨਾਂ 'ਚ ਇਮਾਰਤ ਵਾਂਗ ਖੜੀ ਹੋ ਭਰ ਜਾਂਦੀ, ਵਿੱਦਿਅਕ, ਸੱਭਿਆਚਾਰ ਤੇ ਕਲਾ ਦੀਆਂ ਜਾਗਦੀਆਂ ਕਿਰਤਾਂ ਨਾਲ। ਖਿੜ ਜਾਂਦਾ ਧਰਤੀ ਦਾ ਉਹ ਹਿੱਸਾ ਰੰਧਾਵਾ ਸਾਹਿਬ ਦੇ ਸੁਪਨਿਆਂ ਦੀ ਤਾਬੀਰ ਬਣ ਕੇ। 47 ਦੇ ਉਜਾੜੇ ਬੇਘਰਿਆਂ ਦੀ ਉਦਾਸੀ ਨੂੰ ਭੈੜੇ ਸੁਪਨੇ ਚੋਂ ਕੱਢ ਉਜੜਿਆਂ ਨੂੰ ਵਸਾ ਕੇ ਮੁਸਕਾਨ 'ਚ ਬਦਲਣ ਦੀ ਜੀ ਤੋੜ ਕੋਸ਼ਿਸ਼ ਉਹਦੇ ਸੁਪਨਿਆਂ ਦੀ ਤਾਬੀਰ ਸੀ। ਕਲਾਕਾਰ, ਲੇਖਕ ਸਜਾ ਦਿੱਤੇ ਯੂਨੀਵਰਸਿਟੀਆਂ 'ਚ, ਸਜਾ ਦਿੱਤੀਆਂ ਕਲਾ ਕਿਰਤਾਂ ਡਿਪਾਰਟਮੈਂਟਾਂ 'ਚ। ਉਹਦੀ ਛੂਹ ਨਾਲ ਜਗਮਗ ਹੋਇਆ ਕਾਂਗੜਾ ਦਾ ਕਲਾ ਸੰਸਾਰ। ਉਹਦੀ ਛੂਹ ਨਾਲ ਜਗਮਗ ਹੋਇਆ ਕਾਂਗੜਾ ਦਾ ਕਲਾ ਸੰਸਾਰ। ਉਦਾਸ ਵੀ ਹੁੰਦਾ ਜਦ ਕੋਈ ਉਹਦੇ ਸੁਪਨੇ ਨੂੰ ਆਪਣੀ ਹੌਂ 'ਚ ਵਲਦਾ। ਸੰਵੇਦਨਾ ਦੀ ਸਿਖਰ 84 ਦਾ ਦੁੱਖ ਨਾ ਝੱਲ ਸਕਿਆ। ਸੰਵੇਦਨਾ ਦੀ ਸਿਖਰ 84 ਦਾ ਦੁੱਖ ਨਾ ਝੱਲ ਸਕਿਆ। ਉਜਾੜੇ ਨੂੰ ਦੁਬਾਰਾ ਦੇਖਦਾ ਹੈਰਤ 'ਚ ਹੀ ਚਲਾ ਗਿਆ। ਸੋਚਦਾ ਕਿਵੇਂ ਸੜਦੇ ਮਨੁੱਖ ਵਾਰ-ਵਾਰ ਉਜੜਦੇ, ਕਿੰਨੀ ਵਾਰ ਹੋਵੇਗਾ ਮੁੜ ਵਸੇਵਾ। ਬਹੁਤ ਬਹੁਤ ਧੰਨਵਾਦ। Thank you.